ਹੈ। ਜਿਵੇਂ ਆਪਾਂ ਕਹਿੰਦੇ ਵੀ ਪੋਲਿਟਿਕਸ ਦੇ ਵਿੱਚ ਬੰਦਾ ਜਿਹੜਾ ਇਮਾਨਦਾਰ ਨੂੰ ਜਾਣਾ ਨਹੀਂ ਚਾਹੀਦਾ ਕਿਉਂਕਿ ਉਹਦਾ ਉੱਥੇ ਨਹੀਂ, ਲੇਕਿਨ ਇਮਾਨਦਾਰ ਨੂੰ ਜਾਣਾ ਚਾਹੀਦਾ, ਜਾਣਾ ਚਾਹੀਦਾ।
ਹੂੰ ਹੂੰ
ਲੇਕਿਨ ਜਿੰਨੇ ਤੱਕ ਇਮਾਨਦਾਰ ਬੰਦੇ ਜਾਣਗੇ ਨਹੀਂ ਪਾਰਟੀਸਪੇਟ ਕਰਨਗੇ, ਚੋਰ ਉਚੱਕੇ ਗੁੰਡੇ ਬਦਮਾਸ਼ ਜਿਹੜੇ ਨੇ ਉਹ ਪੋਲਿਟਿਕਸ ਦੇ ਵਿੱਚ ਭਾਰੂ ਹੋਣਗੇ, ਉਹ ਲੋਕਾਂ ਨੂੰ ਖਰਾਬ ਕਰਨਗੇ, ਉਹ ਆਪਣਾ ਪੀੜ੍ਹੀ ਦਰ ਪੀੜ੍ਹੀ ਕਰੀ ਜਾਣਗੇ। ਪਟਿਆਲੇ ਜੀ ਏ ਵੀ ਰਿਹਾ, ਪੀ ਜੀ ਓ ਵੀ ਰਿਹਾ, ਮੈਂ ਉੱਥੇ ਕਮਿਸ਼ਨਰ ਕਾਰਪੋਰੇਸ਼ਨ ਵੀ ਰਿਹਾ, ਮੈਂ ਪੀ ਆਰ ਟੀ ਸੀ ਦਾ ਐਮ ਡੀ ਵੀ ਰਿਹਾ ਅਤੇ ਇੰਪਰੂਵਮੈਂਟ ਦਾ ਚੇਅਰਮੈਨ ਵੀ ਰਿਹਾ, ਪੂਡਾ ਦਾ ਚੀਫ ਵੀ ਰਿਹਾ ਅਤੇ ਐਕਸ ਐਕਸਾਈਜ਼ ਵਿੱਚ ਐਡੀਸ਼ਨਲ ਕਮਿਸ਼ਨਰ ਵੀ ਰਿਹਾ, ਡਿਫਰੈਂਟ ਪੋਸਟਾਂ 'ਤੇ ਰਿਹਾ। ਜ਼ਮੀਰ ਇੱਕ ਵਾਰੀ ਮਰ ਗਈ, ਜਿਉਂਦੀ ਨਹੀਂ ਹੋ ਸਕਦੀ। ਮੈਂ ਖੜ੍ਹਾ ਹੋ ਗਿਆ, ਮੈਂ ਜੀ ਮੇਰੀ ਬਦਲੀ ਕਰੋ, ਮੇਰੀ ਛੁੱਟੀ ਕਰੋ।
ਹੂੰ ਹੂੰ
ਉਹ ਯਾਰ ਬੈਠ ਜਾ ਤੂੰ, ਕੋਈ ਨਹੀਂ, ਨਾ ਗੁੱਸੇ ਨਾ ਹੋ। ਅਤੇ ਫਿਰ ਉਹ ਮੈਨੂੰ ਦੋ ਦੋ ਕੁ ਦਿਨਾਂ ਬਾਅਦ ਉਸੀ ਉਸੇ ਵੇਲੇ ਕਹਿੰਦਾ ਕੋਈ ਨਹੀਂ, ਤੇਰੀ ਬਦਲੀ, if you want it, ਤੇਰੀ ਬਦਲੀ ਹੋ ਜੂਗੀ। ਮੇਰੀ ਤੀਜੇ ਦਿਨ ਬਦਲੀ ਹੋ ਗਈ, ਮੈਂ ਮੈਂ ਚਲਿਆ ਗਿਆ, ਗੱਲ ਖਤਮ ਹੋ ਗਈ।
ਹੂੰ ਹੂੰ
ਮੇਰਾ ਮੇਰਾ ਦੋਸਤ ਸੀ, ਐਕਸ ਐਸ ਸੀ ਰਿਟਾਇਰ ਹੋਇਆ, ਮੈਂ ਉਹਨੂੰ ਕਹਿੰਦਾ, ਉਹ ਕਹਿੰਦਾ ਬਾਈ ਜੀ ਤੁਸੀਂ ਤੁਸੀਂ ਲੜਾਈ ਲੜਨ ਦੀ ਲੋੜ ਸੀ, ਪਰ ਮੈਂ ਲੜ ਨਹੀਂ ਸਕਦਾ ਸੀ, ਲੜੇ ਲੜਨ ਦੀ ਲੋੜ ਹੈ।
ਹੂੰ
ਜਿਵੇਂ ਆਪਾਂ ਕਹਿੰਦੇ ਵੀ ਪੋਲਿਟਿਕਸ ਦੇ ਵਿੱਚ ਬੰਦਾ ਜਿਹੜਾ ਇਮਾਨਦਾਰ ਨੂੰ ਜਾਣਾ ਨਹੀਂ ਚਾਹੀਦਾ ਕਿਉਂਕਿ ਉਹਦਾ ਉੱਥੇ ਨਹੀਂ, ਲੇਕਿਨ ਇਮਾਨਦਾਰ ਨੂੰ ਜਾਣਾ ਚਾਹੀਦਾ, ਜਾਣਾ ਚਾਹੀਦਾ।
ਹੂੰ ਹੂੰ
ਲੇਕਿਨ ਜਿੰਨੇ ਤੱਕ ਇਮਾਨਦਾਰ ਬੰਦੇ ਜਾਣਗੇ ਨਹੀਂ ਪਾਰਟੀਸਪੇਟ ਕਰਨਗੇ, ਚੋਰ ਉਚੱਕੇ ਗੁੰਡੇ ਬਦਮਾਸ਼ ਜਿਹੜੇ ਨੇ ਉਹ ਪੋਲਿਟਿਕਸ ਦੇ ਵਿੱਚ ਭਾਰੂ ਹੋਣਗੇ, ਉਹ ਲੋਕਾਂ ਨੂੰ ਖਰਾਬ ਕਰਨਗੇ, ਉਹ ਆਪਣਾ ਪੀੜ੍ਹੀ ਦਰ ਪੀੜ੍ਹੀ ਕਰੀ ਜਾਣਗੇ, ਲੇਕਿਨ ਉਹ ਪਿੱਛੇ ਹਟ ਜਾਂਦੇ। ਸਿਮਿਲਰਲੀ ਜਿਹੜੇ ਇਮਾਨਦਾਰ ਬੰਦੇ ਨੇ, ਚੰਗੇ ਬੰਦੇ ਨੇ, ਅਤੇ ਉਹ ਜਿਹੜੇ ਪੋਲਿਟਿਕਸ ਦੇ ਵਿੱਚ ਜੋਬ ਦੇ ਵਿੱਚ ਵੀ ਨੇ, ਉਹ ਲੜਾਈ ਨਹੀਂ ਲੜਦੇ। ਅਤੇ ਮੇਰੇ ਹਿੱਸੇ ਲੜਾਈ ਲੜਨਾ ਆਇਆ। ਜਿਵੇਂ ਇੱਕ ਛੋਟੀ ਜਿਹੀ ਗੱਲ ਦੱਸਦਾ, ਤੁਸੀਂ ਕਿਤੇ ਦੁ- ਦੁਕਾਨ 'ਤੇ ਕਿਤੇ ਦੇ- ਦੇਖਿਆ ਹੋਵੇਗਾ, ਇੱਕ ਉਹਦੀ ਸਬਜ਼ੀ ਦੇ ਜਾਂ ਫਰੂਟ ਵਾਲੀ ਰੇਹੜੀ 'ਤੇ ਨਾ ਕੋਈ ਗਊ ਜਾਂ ਢੱਠਾ ਉਹਦੀ ਇੱਕ ਸ- ਸੇਬ ਨੂੰ ਜਾਂ ਕਿਸੇ ਨੂੰ ਉਹ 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 ਚੱਕ ਕੇ ਲੈ ਜਾਂਦਾ।
ਹਾਂਜੀ। ਹੂੰ ਹਾਂਜੀ। ਚੱਕ ਲੈਂਦਾ। ਹੂੰ
ਉਹ ਚੱਕ ਕੇ ਲੈ ਜਾਂਦਾ, ਜਦੋਂ ਉਹਦੇ ਕੋਲ ਐਡੀ ਕੁ ਛ- ਛਟੀ ਜਿਹੀ ਹੁੰਦੀ ਹੈ, ਇੱਥੋਂ ਦੇ ਕੱਪੜਾ ਬੰਨ੍ਹ, ਉਹ ਐਂ ਜਿਹਾ ਹੈ ਹੈ ਕਰਕੇ ਨਾ ਉਹਨੂੰ ਝੋਟੇ ਨੂੰ ਭਜ- ਢੱਠੇ ਨੂੰ ਭਜਾ ਦਿੰਦਾ।
ਹੂੰ ਹੂੰ
ਇੱਕ ਜਿਹੜਾ ਹੁੰਦਾ ਉਹਦੇ ਮਗਰ ਪੈਂਦਾ, ਉਹਨੂੰ ਭਜਾ ਕੇ ਉਹ ਤੋਂ ਲੈ- ਆਪਣਾ ਆਉਂਦਾ।
ਵਾਪਿਸ ਲੈ ਕੇ ਆਉਂਦਾ, ਮੋੜ ਕੇ ਲਿਆਉਂਦਾ।
ਇੱਕ ਦੂਰ ਤੱਕ ਜਾ ਕੇ ਉਹਨੂੰ ਭਜਾਉਣਾ, ਉਹ ਕਈ ਵਾਰੀ ਝੋਟਾ ਢੱਠਾ ਨਾ ਉਹਨੂੰ ਸਿੰਗਾਂ ਤੋਂ ਚੱਕ ਕੇ ਸਿੱਟ ਵੀ ਲੈਂਦਾ।
ਹੂੰ
ਸੋ ਅਸੀਂ ਜਿਹੜਾ ਸੀਗਾ ਕਿ ਉਹਦੇ ਹੱਥ ਚੋਂ ਮੂੰਹ ਚੋਂ ਕੱਢ ਕੇ ਲਿਆਉਣਾ। ਕਈ ਵਾਰੀ ਝੋਟੇ ਨੇ ਸ- ਸਿੱਟਿਆ ਵੀ, ਲੇਕਿਨ ਮੈਂ ਮੇਰੀ ਉਹ ਆਸ ਸੀ ਕਿ ਉਹ ਦੁਬਾਰੇ ਨਾ ਇੱਥੇ ਆਏ।
ਹੂੰ ਹੂੰ ਹੂੰ
ਮਤਲਬ ਉਹ ਉਹ ਮਾਡਲ ਮੈਨੂੰ ਮੇਰੇ ਮੈਂ ਜਿਹੜਾ ਅਪਣਾਉ ਅਪਣਾਉਂਦਾ ਰਿਹਾ।
ਹੂੰ
ਫਿਰ ਮੈਂ ਪਟਿਆਲੇ ਜੀ ਏ ਵੀ ਰਿਹਾ, ਪੀ ਜੀ ਓ ਵੀ ਰਿਹਾ, ਮੈਂ ਉੱਥੇ ਕਮਿਸ਼ਨਰ ਕਾਰਪੋਰੇਸ਼ਨ ਵੀ ਰਿਹਾ, ਮੈਂ ਪੀ ਆਰ ਟੀ ਸੀ ਦਾ ਐਮ ਡੀ ਵੀ ਰਿਹਾ ਅਤੇ ਇੰਪਰੂਵਮੈਂਟ ਦਾ ਚੇਅਰਮੈਨ ਵੀ ਰਿਹਾ, ਪੂਡਾ ਦਾ ਚੀਫ ਵੀ ਰਿਹਾ ਅਤੇ ਐਕਸ ਐਕਸਾਈਜ਼ ਵਿੱਚ ਐਡੀਸ਼ਨਲ ਕਮਿਸ਼ਨਰ ਵੀ ਰਿਹਾ, ਡਿਫਰੈਂਟ ਪੋਸਟਾਂ 'ਤੇ ਰਿਹਾ।
ਹੂੰ
ਅਤੇ ਜਦੋਂ ਮੈਂ ਮੇਰੇ ਇੱਕ ਅਫਸਰ ਸੀਗੇ, ਉਹਨਾਂ ਨੂੰ ਛੁੱਟੀ ਜਾਣਾ ਪੈ ਗਿਆ ਮੈਟਰਨਿਟੀ ਲੀਵ 'ਤੇ, ਅਤੇ ਮੈਨੂੰ ਉਹਦਾ ਕਾਲੀ ਦੇਵੀ ਜਿਹੜੀ ਹੈ ਨਾ ਪਟਿਆਲੇ, ਉਹ ਕਾਲੀ ਦਾ ਮੰਦਰ, ਉਹ ਸਰਕਾਰੀ ਮੰਦਰ ਹੈ।
ਹੂੰ ਹੂੰ ਅੱਛਾ।
ਉਹ ਸਰਕਾਰੀ ਮੰਦਰ ਜਾਂ ਚੜ੍ਹਾਵਾ ਚੜੂਵਾ ਗੌਰਮੈਂਟ ਉਸ ਨੂੰ ਮੈਨੇਜ ਕਰਦੀ ਹੈ, ਉੱਥੇ ਕੋਈ ਟੈਕਸ ਨਹੀਂ ਸੀ ਭਰਦਾ।
ਹੂੰ ਹੂੰ
ਜਿਹੜਾ ਇੱਕ ਸਭ ਤੋਂ ਮੈਂ ਸੋਚਿਆ ਕਿ ਜਿਹੜੇ ਸਭ ਤੋਂ ਵੱਡੇ ਵੱਡੇ ਲੋਕ ਧਨਾਢ ਨੇ, ਚਾਰ ਪੰਜ ਉਹ ਚੁਣ ਲਏ, ਚਾਰ ਪੰਜ ਉਹ ਜਿਹੜੇ ਜਿਹੜੇ ਪਾਣੀ ਦਾ ਬਿੱਲ ਨਹੀਂ ਸੀ ਭਰਦੇ, ਜਿਹਨਾਂ ਚੋਂ ਇੱਕ ਆਈ ਜੀ ਸੀਗਾ, ਇੱਕ ਇੱਕ ਉਹਦਾ ਅਜੀਤ ਅਖਬਾਰ ਦਾ ਪ- ਪੱਤਰਕਾਰ ਸੀ, ਇੱਕ ਉਹਦਾ ਸੀਗਾ ਅਕਾਲੀ ਪੱਤਰਕਾਰ ਦਾ ਪੱਤਰਕਾਰ ਸੀਗਾ, ਤੇ ਇੱਕ ਸਾਡਾ ਕੋਈ ਅਫਸਰ, ਪੰਜ ਬੰਦੇ ਸੀਗੇ।
ਹੂੰ ਹੂੰ
ਮੈਂ ਕਿਹਾ ਵੀ ਪੰਜੇ ਬੰਦਿਆਂ ਨੂੰ ਇੱਕ ਚੌਵੀ ਘੰਟੇ ਦਾ ਨੋਟਿਸ ਦੇ ਕੇ ਆਓ, ਇੱਕ ਅੱਠ ਘੰਟੇ ਵਾਲਾ ਨੋਟਿਸ ਦੇ ਕੇ ਆਓ, ਇੱਕ ਚਾਰ ਘੰਟੇ ਦਾ। ਉਹ ਨੋਟਿਸ ਇਕੱਠੇ ਕਰਕੇ ਲਾ ਕੇ ਫੋਟੋ ਖਿੱਚ ਕੇ ਆ ਜਾਓ ਅਤੇ ਉਹ ਤੋਂ ਬਾਅਦ ਉਹ ਮਸ਼ੀਨ ਲੈ ਕੇ ਪਾਣੀ ਬੰਦ ਕਰਿਓ।
ਹੂੰ ਹੂੰ
ਅਤੇ ਜਦੋਂ ਪਾਣੀ ਬੰਦ ਹੋਇਆ, ਉਹਨਾਂ ਪੰਜਾਂ ਦੇ ਹਾਹਾਕਾਰ ਪਏ, ਪੈਸੇ ਭਰ ਕੇ ਨਾਲ ਦੀ ਨਾਲ।
ਹੂੰ
ਅਤੇ ਜਦੋਂ ਮੈਂ ਇਨਕਰੋਚਮੈਂਟਾਂ ਜਦੋਂ ਜਦੋਂ ਉਹ ਹਟਾਈਆਂ, ਡਿਮੋਲਿਸ਼ ਕੀਤੀਆਂ, ਤਾਂ ਸ਼ਹਿਰ 'ਚ ਹਾਹਾਕਾਰ ਮੱਚ ਗਈ। ਜਿਹੜਾ ਉੱਥੋਂ ਦਾ ਐਮ ਐਲ ਏ ਸੀ, ਬਾਅਦ ਮਿਨਿਸਟਰ ਕੋਹਲੀ ਸਾਹਿਬ ਮੌਕੇ 'ਤੇ ਆ ਗਏ, ਕਹਿੰਦੇ ਤੁਸੀਂ ਹਟ ਜਾਓ, ਸਰਕਾਰ ਦਾ ਹੁਕਮ ਹੈ।
ਹਾਂਜੀ।
ਮੈਂ ਜੀ ਸਰਕਾਰ ਦਾ ਹੁਕਮ, ਸਰਕਾਰ ਮੇਰੀ ਇੱਥੇ ਲੋਕਲ ਬੋਡੀ ਮਿਨਿਸਟਰ ਹੈ, ਉਹ ਸਾਰੇ ਮਿਨਿਸਟਰ ਨਹੀਂ ਹੁੰਦੇ, ਸਰਕਾਰ ਲਿਖਤੀ ਹੈਗਾ।
ਹੂੰ ਹੂੰ
ਅਤੇ ਕਹਿੰਦੇ ਤੁਸੀਂ ਉਹਨੂੰ ਕਿਹਾ, ਮੈਂ ਉਹਨੂੰ ਮਨਜ਼ੂਰੀ ਲੈਣ ਜ਼ਰੂਰੀ, ਐਕਟ ਦੇ ਵਿੱਚ ਪਾਵਰ ਮੇਰੀ ਦਿੱਤੀ ਹੋਈ ਹੈ। ਅਤੇ ਡੀ ਸੀ ਅਤੇ ਐਸ ਐਸ ਪੀ ਮੇਰੇ ਮਿੱਤਰ ਵੀ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਤੂੰ, ਮੈਂ ਜੀ ਹੁਣ ਤੁਸੀਂ ਮੇਰੀ ਬਦਲੀ ਹੋ ਹੁੰਦੀ ਹੋ ਲੈਣ ਦਿਓ, I will go ahead ਅਤੇ ਆਈ ਵਾਸ ਸਕਸੈਸਫੁਲ।
ਹੂੰ ਹੂੰ
ਫਿਰ ਫਟਾਫਟ ਸ਼ਹਿਰ ਦੀ ਆਮਦਨ ਹੋਈ। ਫਿਰ ਉਹ ਜਿਹੜੇ ਮੈਨੂੰ ਲੈ ਕੇ ਗਏ ਸੀ ਬਦਲਾ ਕੇ, ਉਹਨਾਂ ਨੂੰ ਫਿਰ ਤਕਲੀਫ ਹੋਈ। ਉਹਨਾਂ ਨੇ ਫਿਰ ਸਾਲ ਭਰ ਰਿਹਾ, ਬੜੇ ਰੈਡੀਕਲ ਉੱਥੇ ਫੈਸਲੇ ਕੀਤੇ ਜਿਹੜੇ ਹਜੇ ਤੱਕ ਵੀ ਲਾਗੂ ਹੋ ਰਹੇ ਨੇਗੇ।
ਹੂੰ।
ਅਤੇ ਫਿਰ ਉਹਨਾਂ ਨੇ ਮੇਰੀ ਬਦਲੀ ਕਰਾਤੀ। ਚਲੋ ਮੈਂ ਚਲਿਆ ਗਿਆ ਚਲਿਆ ਗਿਆ ਬਦਲ ਕੇ।
ਇਹ ਤਾਂ ਆਬਵੀਅਸ ਹੈ ਕਿ ਜਦੋਂ ਤੁਸੀਂ ਇੰਨਾ ਹਨਾ ਓਨੈਸਟਲੀ ਕਿਸੇ ਆਪਣੀ ਉਹਦੇ ਤੇ ਰਿਸਪੌਂਸਿਬਿਲਟੀ ਤੋਂ ਤੁਹਾਨੂੰ ਕਰਪਸ਼ਨ ਦੇ ਜੇ ਰੋਕ ਰਹੇ ਹੋ, ਤਾਂ ਤੁਹਾਡੀਆਂ ਬਦਲੀਆਂ ਤੇ ਇੱਕ ਹੋ- ਇਹ ਕਿੰਨਾ ਕੁ ਤੁਹਾਨੂੰ ਫੇਸ ਕਰਨੀ ਪਈ ਬਦਲੀਆਂ ਵਾਲਾ?
ਹਾਂ ਹਾਂ ਪਰ ਥੱਲੇ ਵਾਲਿਆਂ ਦੀ ਕੋਈ ਪਰਵਾਹ ਨਹੀਂ ਸੀ ਕਰਦਾ, ਜਿਹੜੇ ਥ- ਥੱਲੇ ਲੋਕਲ ਲੀਡਰ ਵਗੈਰਾ ਸੀਗੇ।
ਹਾਂਜੀ।
ਅਤੇ ਉਹ ਜਦੋਂ ਨਾ ਇਲੈਕਸ਼ਨ ਉਲੈਕਸ਼ਨ ਆਉਂਦੀ, ਉਦੋਂ ਕਹਿੰਦੇ, ਫਿਰ ਮੈਂ ਕਹਿੰਦਾ ਜੀ ਜੇ ਹਰਕੇਸ਼ ਸਿੱਧੂ ਰਹਿ ਗਏ, ਆਪਾਂ ਨੂੰ ਇੱਕ ਵੋਟ ਨਹੀਂ ਪੈਣੀ, ਇੱਕ ਵੋਟ ਨਹੀਂ ਪੈਣੀ ਜੀ।
<laughs> ਹਾਂ।
ਨਾ ਮੈਨੂੰ ਕੈਪਟਨ ਕਮਲਜੀਤ ਸਿੰਘ ਸੀਗੇ ਇਸ ਹਲਕੇ ਦੇ ਮਿਨਿਸਟਰ ਨਾ, ਉਹ ਮੈਨੂੰ ਕਹਿੰਦੇ ਸਿੱਧੂ ਸਾਹਿਬ ਤੂੰ ਯਾਰ ਬੰਦਾ ਬਹੁਤ ਚੰਗਾ ਯਾਰ, ਇਹ ਜਦੋਂ ਜਾਂਦੇ ਨਾ ਸ਼ਹਿਰ ਦੇ ਪਾਪੇ, ਇਹ ਸੀ ਐਮ ਸਾਹਿਬ ਕੋਲ, ਸੀ ਐਮ ਸਾਹਿਬ ਇਹਨਾਂ ਨੂੰ ਮੇਰੇ ਕੋਲ ਭੇਜਦੇ, ਇਹਨੂੰ ਸਮਝਾ ਯਾਰ, ਕਾਕੇ ਨੂੰ ਸਮਝਾਓ।
ਹੂੰ ਹੂੰ
ਅਤੇ ਅਤੇ ਕਹਿੰਦਾ ਯਾਰ ਛੇ ਕੁ ਮਹੀਨੇ ਨਾ, ਕਹਿੰਦਾ ਤੂੰ ਯਾਰ ਆਪਣੀ ਜ਼ਮੀਰ ਮਾਰ ਲੈ। ਅਸੀਂ ਨਾਲ ਨਾਲ ਬੈਠੇ ਸੀ।
ਹੂੰ
ਮੈਂ ਕਿਹਾ ਕੈਪਟਨ ਸਾਹਿਬ ਮਾਫ ਕਰਨਾ, ਜ਼ਮੀਰ ਇੱਕ ਵਾਰੀ ਮਰ ਗਈ ਜਿਉਂਦੀ ਨਹੀਂ ਹੋ ਸਕਦੀ।
ਹੂੰ
ਮੈਂ ਖੜ੍ਹਾ ਹੋ ਗਿਆ, ਮੈਂ ਜੀ ਮੇਰੀ ਬਦਲੀ ਕਰੋ, ਮੇਰੀ ਛੁੱਟੀ ਕਰੋ।
ਹੂੰ ਹੂੰ
ਉਹ ਯਾਰ ਬੈਠ ਜਾ ਤੂੰ, ਕੋਈ ਤੈਂ ਨਾ ਗੁੱਸੇ ਨਾ ਹੋ। ਅਤੇ ਫਿਰ ਉਹ ਮੈਨੂੰ ਦੋ ਦੋ ਕੁ ਦਿਨਾਂ ਬਾਅਦ ਉਸੀ ਉਸੇ ਵੇਲੇ ਕਹਿੰਦਾ ਕੋਈ ਨਹੀਂ ਤੇਰੀ ਬਦਲੀ, if you want it, ਤੇਰੀ ਬਦਲੀ ਹੋ ਜੂਗੀ। ਮੇਰੀ ਤੀਜੇ ਦਿਨ ਬਦਲੀ ਹੋ ਗਈ, ਮੈਂ ਮੈਂ ਚਲਿਆ ਗਿਆ, ਚਲੋ ਗੱਲ ਖਤਮ ਹੋ ਗਈ।
ਹੂੰ
ਫਿਰ ਉਹ ਮੈਂ ਦੁਬਾਰਾ ਫਿਰ ਕਮਿਸ਼ਨ ਲੱਗਿਆ ਦੋ ਹਜ਼ਾਰ ਅੱਠ ਤੋਂ ਅਠਾਨਵੇਂ ਤੋਂ ਲੈ ਕੇ ਮੈਂ ਅੱਠ 'ਚ ਲੱਗਿਆ।
ਹੂੰ।
ਮੈਂ ਕਿਹਾ ਉਹਨਾਂ ਨੂੰ ਕਿਹਾ, ਮੈਂ ਕਮਿਸ਼ਨ ਆਪਣੇ ਮੰਤਰੀ ਜੀ ਮੇਰੀ ਜਿਹੜੀ ਉਹ ਫਿਰ ਮੰਤਰੀ ਬਣ ਗਏ ਸੀ।
ਹਾਂਜੀ।
ਅਤੇ ਮੈਂ ਕਿਹਾ ਮੈਂ ਕਮਿਸ਼ਨ ਵੀ ਦੁਬਾਰੇ ਲੱਗ ਗਿਆ, ਮੇਰੀ ਜ਼ਮੀਰ ਵੀ ਜਿਉਂਦੀ ਆ।
ਹਾਂ।
ਉਹ ਯਾਰ ਤੂੰ ਸਾਡੇ ਬੰਦਾ, ਤੂੰ ਚੰਗਾ ਬੰਦਾ, ਕੀ ਕਰੀਏ, ਉਹ ਬਾਦਲ ਸਾਹਿਬ ਨਹੀਂ ਮੰਨਦੇ ਸੀਗੇ।
ਹੂੰ
ਅਤੇ ਸੋ ਇਸ ਤਰ੍ਹਾਂ ਦੀਆਂ ਹੋਈਆਂ। ਲੇਬਰ ਕਮਿਸ਼ਨ ਲੱਗਿਆ ਤਾਂ ਵੀ ਮੇਰੀ ਬਦਲੀ ਹੋਈ।
ਹੂੰ
ਅਤੇ ਜ ਫਿਰ ਮੈਂ ਗੇੜਾ ਗੂੜਾ ਖਾਂਦੇ ਖਾਂਦੇ ਮੈਂ ਡੀ ਸੀ ਲੱਗ ਗਿਆ ਬਰਨਾਲੇ ਦਾ ਅਤੇ ਸੰਗਰੂਰ ਦਾ।
ਹੂੰ।
ਸੰਗਰੂਰ ਦੇ ਵਿੱਚ ਜਿਹੜੇ ਸੀ, ਜਿਹੜੇ ਇਹ ਫ ਫਾਰਮਰ ਸੀਗੇ, ਉਹ ਐਜੀਟੇਸ਼ਨ ਉਹਨਾਂ ਨੇ ਕਰਨੀ ਸੀ ਕਿ ਜੀ ਜਿਹੜੀ ਫਰਟੀਲਾਈਜ਼ਰ ਹੈ ਉਹ ਪਹਿਲਾਂ ਆਉਂਦੀ ਸੀ ਕੋਆਪਰੇਟਿਵ ਸੁਸਾਇਟੀਆਂ ਦੇ ਰਾਹੀਂ ਵੰਡੀ ਜਾਂਦੀ ਸੀ।
ਹਾਂਜੀ।
ਕੋਆਪਰੇਟਿਵ ਸੁਸਾਇਟੀਆਂ ਤੋਂ ਵੰਡਣ ਤੋਂ ਬਾਅਦ ਉਹ ਉਹ ਮਾਰਕਫੈਡ ਤੋਂ ਆ ਕੇ ਕੋਵਿਡ ਸੋਸਾਇਟੀ ਰਾਹੀਂ ਉਹਨਾਂ ਨੂੰ ਮੁਨਾਫਾ ਜਿਹੜਾ ਸੀ ਨਾ ਸੋਸਾਇਟੀਆਂ ਨੂੰ ਜਾਂਦਾ ਸੀਗਾ ਅਤੇ ਮਤਲਬ ਉਹ ਸਰਕਾਰ ਦਾ ਅਦਾਰਾ ਸੀਗਾ।
ਹਾਂਜੀ।
ਇੱਕ ਐਮ ਐਲ ਏ ਜਿਹੜਾ ਸੀਗਾ ਅਕਾਲੀ ਪਾਰਟੀ ਦਾ, ਉਸਨੇ ਉਹਨਾਂ ਦੇ ਐਨ ਐਫ ਐਲ, ਇਹ ਉਹਨਾਂ ਦੀਆਂ ਏਜੰਸੀਆਂ ਸੀਗੀਆਂ, ਉਹਨਾਂ ਨੇ ਉਹ ਕਰਾ ਲਿਆ ਕਿ ਜਿੰਨੀ ਵੀ ਫਰਟੀਲਾਈਜ਼ਰ ਪੰਜਾਬ 'ਚ ਆਏਗੀ ਉਹ ਸਾਰੀਆਂ ਪ੍ਰਾਈਵੇਟ ਕੰਪਨੀਆਂ ਦੇ ਰਾਹੀਂ ਰਾਹੀਂ ਵੰਡੀ ਜਾਏਗੀ, ਮਾਰਕਫੈਡ ਰਾਹੀਂ ਨਹੀਂ ਵੰਡੀ ਜਾਏਗੀ।
ਹੂੰ। ਹਾਂਜੀ। ਹੂੰ। ਹੂੰ।
ਉਹ ਮੈਨੂੰ ਕਹਿੰਦੇ ਜੀ ਅਸੀਂ ਇਸ ਕਰਕੇ, ਮੈਂ ਉਹਨਾਂ ਨੂੰ ਕਿਹਾ, ਮੈਂ ਯਾਰ ਮੈਂ ਜੱਟ ਵੀ ਬੈਠਾ, ਪੇਂਡੂ ਬੈਠਾ, ਸਾਬਕਾ ਸਰਪੰਚ ਬੈਠਾ, ਤੁਹਾਨੂੰ ਹੜਤਾਲ ਦੀ ਕੀ ਲੋੜ ਹੈ ਕਿਸਾਨ ਯੂਨੀਅਨ ਨਾਲ?
ਹੂੰ।
ਉਹ ਕਹਿੰਦੇ ਜੀ ਤੁਹਾਡੇ ਵੱਸ ਦੀ ਪੰਜਾਬ ਲੈਵਲ ਦਾ ਮਸਲਾ ਹੈ। ਮੈਂ ਸੰਗਰੂਰ ਦਾ ਤਾਂ ਆਪਣੇ ਕੋਲ ਹੀ ਆ ਨਾ।
ਹੂੰ।
ਉਹ ਉਹਨਾਂ ਨੂੰ ਸਮਝਦੇ ਕਿ ਡੀ ਸੀ ਦੇ ਵੱਸ ਨਹੀਂ। ਮੈਂ ਕਿਹਾ ਚਲੋ ਬੈਠੋ। ਮੈਂ ਉਹਨੂੰ ਚਾਹ ਪਿਆਉਣ ਲੱਗ ਗਿਆ। ਇਹਨੂੰ ਮੈਂ ਚਾਰ ਲਾਈਨਾਂ ਲਿਖੀਆਂ ਕਿ ਮੈਂ Harkesh Singh Sidhu, district magistrate, public ਦੇ ਸੈਂਟੀਮੈਂਟਸ ਐਂਡ ਜਿਹੜੀ ਹੈ ਲਾਅ ਐਂਡ ਆਰਡਰ the situation ਨੂੰ ਮੱਦੇਨਜ਼ਰ ਰੱਖਦਿਆਂ ਕਿਸਾਨਾਂ ਦੀ ਮੂਵਮੈਂਟ ਨੂੰ ਕਿ ਉਹ ਰਸਤਾ ਰੋਕ ਰਹੇ ਨੇ ਅਤੇ ਇਸ ਤਰ੍ਹਾਂ ਕਰਕੇ ਪਬਲਿਕ ਦੇ ਹਿੱਤ 'ਚ ਹੈ, ਇੱਕ ਸੌ ਚੁਤਾਲੀ ਧਾਰਾ ਲਾ ਕੇ ਅਤੇ ਜਿਹੜੀ ਜਿੰਨੀ ਵੀ ਫਰਟੀਲਾਈਜ਼ਰ ਸੰਗਰੂਰ ਜ਼ਿਲ੍ਹੇ 'ਚ ਆ ਰਹੀ ਹੈ ਉਹ ਜਿਹੜੀ ਅਨਲੋਡ ਕੀਤੀ ਜਾ ਰਹੀ ਹੈ ਜਾਂ ਜਾਂ ਰੇਲਵੇ ਰਾਹੀਂ ਜਾਂ ਟਰੱਕਾਂ ਰਾਹੀਂ, ਉਹ ਸਾਰੀ ਸਾਰੀ ਕੋਵਿਡ ਸੈਂਟਰ ਰਾਹੀਂ ਵੰਡੀ ਜਾਏਗੀ।
ਹੂੰ।
ਉਹ ਇੰਨਾ ਆਰਡਰ ਸੀ। ਮੈਂ ਉਹ ਚਾਹ ਪੀਂਦੇ ਪੀਂਦੇ ਉਹਨੂੰ ਫੜਾਤਾ। ਉਹ ਹੈਰਾਨ ਜਿਹੇ ਰਹਿ ਗਏ ਮਾਰਕਫੈਡ ਅਤੇ ਕੋਵਿਡ ਵਾਲੇ। ਉਹਨਾਂ ਨੇ ਜਾ ਕੇ ਆਪਣੇ ਦਫ਼ਤਰ 'ਚ ਆਪਣੇ ਉਹਨਾਂ ਨੂੰ ਮਿਸਟਰ ਸੁਰੇਸ਼ ਕੁਮਾਰ ਨੂੰ ਫੈਕਸ ਕਰਤੀ, ਇੱਕ ਕੰਗ ਸਾਹਿਬ ਸੀਗੇ ਫਾਈਨੈਂਸ਼ੀਅਲ ਕਮਿਸ਼ਨ ਡਿਵੈਲਪਮੈਂਟ, ਉਹਨਾਂ ਨੂੰ ਕਰਤੀ।
ਦੇਤਾ। ਹੂੰ।
ਉਹਨਾਂ ਨੇ ਫੋਨ ਆਇਆ ਕਿ ਯਾਰ ਤੂੰ how you can impose ਇੱਕ ਸੌ ਚੁਤਾਲੀ on railway track on this thing. ਮੈਂ ਕਿਹਾ ਜੀ ਮੈਂ ਮੈਂ ਨਹੀਂ ਕਹਿੰਦਾ, ਜਿਹੜਾ ਵੀ ਡੀ ਸੀ ਆ ਉਹ ਰੱਬ ਤੋਂ ਡਰ ਕੇ ਕਹਿਣਾ ਕਿ ਉਹ ਇੱਕ ਸੌ ਚੁਤਾਲੀ ਅਸਮਾਨ 'ਚ ਵੀ ਲਗਾ ਸਕਦਾ, ਪਤਾਲ 'ਚ ਵੀ ਲਗਾ ਸਕਦਾ, ਧਰਤੀ ਵੀ ਲਗਾ ਸਕਦਾ, ਲੇਕਿਨ ਪਬਲਿਕ ਹਿੱਤਾਂ 'ਚ, ਜੇ ਪਬਲਿਕ ਹਿੱਤਾਂ ਦੀ ਸੇਫਟੀ ਹੁੰਦੀ ਹੈ।
ਹੂੰ।
ਮੈਂ ਜੋ ਜਹਾਜ਼ਾਂ ਨੂੰ ਬੰਦ ਵੀ ਕਰ ਸਕਦਾ ਵੀ ਮੇਰੇ ਜ਼ਿਲ੍ਹੇ 'ਚ ਜਹਾਜ਼ ਲੰਘਣਗੇ ਨਹੀਂ, ਕਿਉਂਕਿ because this reason it is it is in the public interest, ਲੋਕ ਹਿੱਤਾਂ ਵਾਸਤੇ।
ਇੰਨੀ ਅਥਾਰਟੀ ਹੁੰਦੀ ਹੈ ਦੇਖੋ ਹੈ। ਹਾਂਜੀ। ਹਾਂ।
ਅਤੇ ਕਹਿੰਦੇ ਤੇਰੀਆਂ ਲੱਤਾਂ 'ਚ ਦਮ? ਮੈਂ ਕਿਹਾ ਜੀ ਹਾਂ, ਮੇਰੀ ਜਿਹਨੇ ਬਦਲੀ ਕਰਨੀ ਕਰਦੇ ਜੀ, ਬਟ ਮੈਂ ਆਰਡਰ ਵਾਪਸ ਨਹੀਂ ਲੈਂਦਾ।
ਹੂੰ।
ਮੈਂ ਤੁਸੀਂ ਕਰ ਦਿਓ। ਕਹਿੰਦੇ ਅਸੀਂ ਕਿਵੇਂ ਕਰ ਸਕਦੇ ਹਾਂ?
ਹੂੰ।
ਅਤੇ ਚਲੋ ਫਿਰ ਮੈਨੂੰ ਕੰਗ ਸਾਹਿਬ ਦਾ ਫੋਨ ਆਇਆ, ਉਹ ਕਹਿੰਦੇ ਸੀ ਐਮ ਦਾ ਲਿਖਤੀ ਆਰਡਰ ਹੈ। ਮੈਂ ਕਿਹਾ ਜੀ ਹਾਂ, ਮੈਂ ਦੇਖ ਲਿਆ, ਪਰ ਮੈਂ ਚੱਲਣ ਦਿਓ। ਫਿਰ ਮੈਨੂੰ ਸ਼ਾਮ ਨੂੰ ਸੁਖਬੀਰ ਬਾਦਲ ਦਾ ਫੋਨ ਆਇਆ ਚਾਈਨਾ ਤੋਂ ਕਿ ਇਹ ਤਾਂ ਆਪਣਾ ਬੰਦਾ ਸੀ, ਅਕਾਲੀ ਹੈ ਸਿੱਧੂ ਸਾਹਿਬ, ਕਿ ਕੀ ਗੱਲ ਹੋ ਗਈ?
ਹੂੰ।
ਮੈਂ ਜੀ ਇਹਨੇ ਆਹ ਕੰਮ ਕੀਤਾ, ਇਹ ਅਕਾਲੀ ਹੈ, ਇਲੈਕਸ਼ਨ ਆ ਰਹੀ ਹੈ, ਪੇਂਡੂ ਬੰਦਾ ਅਤੇ ਇਹਨੂੰ ਸਮਝ ਨਹੀਂ ਆਉਂਦੀ ਕਿ ਸਾਰੇ ਰੌਲਾ ਪੈ ਰਿਹਾ।
ਹੂੰ।
ਇਹਨੂੰ ਯਾਰ ਥੋੜ੍ਹੀ ਬਹੁਤੀ ਦੇ ਦਿਓ, ਤੁਸੀਂ ਦੇ ਦਿਓ। ਚਲੋ ਉਹ ਕਰਦੇ ਕਰਾਦੇ ਅਸੀਂ ਖਾਦ ਵੰਡਤੀ। ਮੇਰੇ ਆਰਡਰ ਦੀ ਕਾਪੀ ਬਰਨਾਲੇ ਦੇ ਡੀ ਸੀ ਨੇ, ਮਾਨਸਾ ਦੇ ਨੇ, ਲੁਧਿਆਣੇ ਦੇ ਨੇ, ਬਠਿੰਡੇ ਦੇ ਨੇ, ਉਹਨਾਂ ਨੇ ਲੈ ਕੇ ਜਦੋਂ ਰੌਲਾ ਉੱਥੇ ਪੈਣ ਲੱਗ ਗਿਆ ਕਿ ਸੰਗਰੂਰ ਦੇ ਡੀ ਸੀ ਤੁਸੀਂ ਕਿਉਂ ਦੇ ਰੱਖਦੇ, ਫਿਰ ਉੱਥੇ ਵੀ ਉਹਨਾਂ ਨੇ ਆਰਡਰ ਉਹ ਕੀਤੇ।
ਹੂੰ। ਹੂੰ। ਤਾਂ ਮੇਜਰ ਡਿਸੀਜਨ ਸੀਗਾ ਤੁਹਾਡਾ, ਬਹੁਤ ਸਟਰੋਂਗ ਡਿਸੀਜਨ।